ਮਹਾਰਾਜ ਸੱਚੇ ਬਾਦਸ਼ਾਹ ਦੇ ਚਰਨਾਵੇਚ ਇੱਕ ਗ੍ਰੰਥੀ ਸਿੰਘ ਦਾ ਗਰਦ ਹੈ ਮਹਾਰਾਜ ਇਹ ਸਾਡੀ ਜੋ ਤਰਸਯੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਨਿਪਸਾਰਨ ਦੁਸਵਾਲਾ ਸਹਿਬ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੋਰਤੋਸ਼ ਹੈ ਦੇ ਵਿੱਚ ਹੈ ਜਿੱਥੇ 12 ਗ੍ਰੰਥੀ ਸਿੰਘ ਦੀ ਬਤੌਰ ਦੂਜੀ ਦੋਸਤ ਤੋਂ ਨਿਭਾ ਰਿਹਾ ਹੈ ਮਹਾਰਾਜ ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਬੇਸਮੈਂਟ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਣਜਾਣ ਸਕਤਾ ਉਹ ਗ੍ਰੰਥ ਸਹਿ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਘੋੜੀਆਂ ਹਨ ਉਪਰ ਛੱਤ ਦੇ ਉੱਪਰ ਸਭ ਸਤਿ ਸੰਤਾਂ ਕੋਲ ਹੈ ਨਾ ਅਸੀਂ ਸਤਿਗੁਰੂ ਆਪ ਜੀ ਦੇ ਚਰਨਾਂ ਵਿੱਚ ਸਿੱਧ ਸਹਿਬਾਨ ਦੇ ਚਰਨਾਂ ਵਿੱਚ ਬੇਨਤੀ ਇਹ ਕਿ ਤੁਹਾਨੂੰ ਗ੍ਰੰਥ ਸਹਿ ਮਹਾਰਾਜ ਦੀ ਧੋੜ ਜਨਲੀ ਹੈ ਉੱਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਪਨਾਮ ਸਿੰਘ ਰਹਿਣ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤ ਧਾਰੀ ਨਹੀਂ ਹਨ ਇਕ ਸਤੂ ਸਾਹਿਬ ਉਹ ਦੀਵੀਆਂ ਸੰਗਤਾਂ ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਗੁਰਦਾਰੇ ਪ੍ਰਧਾਨ ਹਨ ਸਰਬਰ ਆਪ ਕੀ ਦੇ ਸੇਕ ਸੇਵ ਕਰਨ ਕਿਹਾ ਸੀ ਕਿ ਮੈਂ ਦਰਬਾਰ ਸਹਿਬ ਅਕਾਲ ਤਖਤ ਧਾਰੀ ਚਿੱਠੀ ਪਾਵਾਂਗਾ ਤੇ ਅੱਜੋ ਜਵਾਬ ਆਇਆ ਸੀ ਸਤਨਾਰ ਸਿੰਘ ਵਰਦੋਂ ਮੈਂ ਕਈ ਅਕਾਲ ਤਖਤ ਦੇਖੇ ਹਨ ਕੇ ਮਹਾਰਾਜ ਤੇਰੇ ਅਕਾਲ ਤਖਤ ਮਹਾਰਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਨਾਰ ਸਿੰਘ ਪ੍ਰਧਾਨ ਸੂਨੀ ਨੇ ਅਕਾਲ ਤਖਤ ਨੂੰ ਚੁਣੌਤੀ ਦਿੱਤਾ ਹੈ ਤੇਰੇ ਗੁਰੂ ਘਰ ਦੇ ਵੀਰ ਸੇਵਾ ਨਾਲ ਇਤਿਹਾਸ ਗੜੀਆਂ ਹਨ ਤੇਰੇ ਸੇ ਤੁਮ ਨੌਕਰੀ ਤੋਂ ਨਾ ਨੀ ਤੰਕੀ ਦਿੱਤੀ ਏ ਪਾਦਸ਼ਾਹਾਂ ਤੇ ਉਹਨਾਂ ਦੀ ਤੁਹਾਨੂੰ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗਾਉਣ ਦੀ ਤੰਕੀ ਲਿਖੀ ਗਈ ਏ ਕਿ ਅਸੀਂ ਗੁਰਮੁਖ ਸਿੰਘ ਵੀ ਪੱਗਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਇਹ ਮੇਰੀ ਪੱਗ ਨਹੀਂ ਏ ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਘੁੱਟ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਂ ਚੁੜ੍ਹੇ ਰਹੇ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ गुरु का सामान अपनी दुकाना दे नाल وچو اے گوش ہے குரு ਗੰਗ ਸਾਹਿਬ ਮਹਾਰਾਜ دے ਵੀਰ ਦਾ ਪਰਸ ਕਰ ਰਹੇ ਹੁ ਤੱਕ گوش کیلئے 라인 میں ਅਰਦਾਸ ਕਰਦਾ ਮੈਂ ਕਿ ਤੇ ਅਰਜ دی ਵੀਡੀਓ ਅਰਜ دی ਵੀ ਅਰਦਾਸ ਸਤਿਗੁਰੂ ਸਿੰਘ ਸਹਿਮਾਨ ਗਿਆਨੀ ਨਗੂ ਜੀ ਤੱਕ ਪਹੁੰਚੀ ਹੋਵੇ ਤੇ ਮੈਨੂੰ ਇਹ ਸਾਰਾ ਦਿੱਤਾ ਜਾਵੇ ਸਤਿਗੁਰੂ ਗੰਗ ਸਾਹਿਬ ਮਹਾਰਾਜ ਗੁਰੰਗ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ایک ਗਰੰਧੀ ਸਿੰਘ ਦਾ ਦਰਦ ਹੈ ਮਹਾਰਾਜ ਤੇ ਸਾਡੀ ਜੋ ਪਰਸਯੋਗ ਹਾਲਤ ਹੈ ਉਹ ਬਿਆਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਜੋ ਆਸਥਾਨ ਦਰਸਾਵਾ ਸਰਮ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੂਰਤੋਸ਼ ਹੈ ਦੇ ਵਿੱਚ ਹੈ ਜਿੱਥੇ 12 ਗ੍ਰੰਥੀ ਸਿੰਘ ਜੀ ਬਤੌਰ ਜੂਝੇ ਦੋ ਸਾਲ ਤੋਂ ਨਿਭਾ ਰਿਹਾ ਮਹਾਰਾਜ ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਬੇਸੰਤ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਣਜਾਣ ਸਕਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਘੋੜੀਆਂ ਹਨ ਉਪਰ ਛੱਤ ਦੇ ਉਪਰ ਸਭ ਸਤਿ ਸੰਤਾਂ ਕੋਲ ਹੈ ਨਾ ਅਸੀਂ ਸਤਿਗੁਰੂ ਆਰ ਪੀ ਦੇ ਚਰਨਾਂ ਵਿੱਚ ਸਿੰਘ ਸਹਿਬਾਨ ਦੇ ਚਰਨਾਂ ਦੇ შეੇਕਰੀਏ ਕਿ ਤੁ ਨੂੰ ਬ੍ਰਹਮ ਸਹਿਬ ਮਹਾਰਾਜ ਦੀ ਧੋਰ ਜਨਦੀ ਹੈ ਉੱਥੇ ਨਾਲ ਸਤਸਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਪਨਾਮ ਸਿੰਘ ਹਨ ਸਤਸਗੁਰੂ ਸਾਹਿਬ ਉਹ ਅੰਮ੍ਰਿਤ ਪਾਣੀ ਕੀਤਾ ਹੋਇਆ ਸਤਸਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇੱਕ ਸਤਸਗੁਰੂ ਸਾਹਿਬ ਉਹ ਦੀਵੀਆਂ ਸੰਗਤਾਂ ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਗੁਰੂ ਘਰ ਦੇ ਪ੍ਰਧਾਨ ਹਨ ਸਤਸਗੁਰੂ ਸਾਹਿਬ ਆਰ ਪੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਕਟਬਹਾਰ ਦੀ ਚਿੱਠੀ ਪਾਵਾਂਗਾ ਤੇ ਅੱਜੋਂ ਜਵਾਬ ਆਇਆ ਸੀ ਸਤਨਾਰਨ ਸਿੰਘ ਵਰਦੋਂ ਮੈਂ ਕਈ ਅਕਾਲ ਤਖਤ ਦੇਖੀ ਹਨ ਕੇ ਮਹਾਰਾਜ ਤੇਰੇ ਅਕਾਲ ਤਖਤ ਤੱਕ ਤਮ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਨਾਰਨ ਸਿੰਘ ਪ੍ਰਧਾਨ ਸੂਨੀ ਨੇ ਅਕਾਲ ਤਖਤ ਨੂੰ ਚੈਲੰਜ ਕੀਤਾ ਹੈ ਤੇਰੇ ਗੁਰੂ ਘਰ ਦੇ ਵੀਰ ਸੇਵਾ ਨਾਲ ਇਕਰ ਨੂੰ ਕਾੜਾ ਗੜੀਆਂ ਹਨ ਤੇਰੇ ਸੇਕੂ ਨੌਕਰੀ ਤੋਂ ਨਾਣ ਦੀ ਤੰਕੀ ਦਿੱਤੀ ਹੈ ਪਾਤਸ਼ਾਹ ਤੇ ਉਹਨਾਂ ਦੀ ਧਰੂ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗ ਰਾਉਣ ਦੀ ਤੰਕੀ ਦਿੱਤੀ ਗਈ ਹੈ ਕਿ ਅਸੀਂ ਗੁਰਮਨੀ ਸਿੰਘ ਵੀ ਪਾਲ ਤਾਨੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇਰੀ ਇਹ ਮੇਰੀ ਪੱਗ ਨਹੀਂ ਹੈ ਤੇ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਧੁੱਪ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਂ ਚੁਹਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ ਸਤਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ ਗੁਰੂ ਘਰ ਦਾ ਸਮਾਨ ਆਪਣੀਆ ਦੁਕਾਨਾਂ ਤੇ ਨਾਲ ਰਚੋ ਇਹ ਬੋਲ ਸ਼ਹਿਗੁਰੂ ਜਨਮ ਸਿੰਘ ਮਹਾਰਾਜ ਤੇਰੇ ਵੀਰ ਦਾ ਫਰਜ਼ ਕਰਦੇ ਹਾਂ ਤਾਰ ਸ਼ੋਸ਼ ਲਈ ਰਾਈ ਨੇ ਅਰਦਾਸ ਕਰਦਾ ਹਾਂ ਕਿ ਤੇ ਅਰਜ ਦੀ ਵੀਡੀਓ ਅਰਜ ਦੀ ਵੀ ਅਰਦਾਸ ਸਤਿਗੁਰੂ ਸਿੰਘ ਸਹਿਮਾਨ ਗਿਆਨੀ ਨਗੂ ਜੀ ਤੱਕ ਪਹੁੰਚਦੀ ਹੋਵੇ ਤੇ ਮਨ ਨੂੰ ਇਨਸਾਫ ਦਿੱਤਾ ਜਾਵੇ ਸਤਿਗੁਰੂ ਜਨਮ ਸਿੰਘ ਮਹਾਰਾਜ